ਅੱਜ ਦੀ ਵੀਡੀਓ ਸਿਰਫ ਪ੍ਰਿੰਟ ਸੂਟਾਂ ਦੀ ਹੋਊਗੀ। ਆਪਾਂ ਪ੍ਰਿੰਟ ਦੇ ਵਿੱਚ ਅਲੱਗ-ਅਲੱਗ ਫੈਬਰਿਕ ਦੇ ਉੱਪਰ ਕਿਸ ਤਰ੍ਹਾਂ ਦੇ ਪ੍ਰਿੰਟ ਲੱਗਦੇ ਨੇ, ਤੁਹਾਨੂੰ ਡਿਟੇਲ ਵਿੱਚ ਵੀ ਦੱਸਾਂਗੇ। ਜਿਸ ਤਰ੍ਹਾਂ ਕਿ ਇਹ ਮਸਲੀਨ ਦੇ ਉੱਪਰ ਬਣੇ ਹੋਏ ਪ੍ਰਿੰਟ ਨੇ, ਬਹੁਤ ਪਿਆਰੇ। ਇਹਨਾਂ ਦੇ ਨਾਲ cotton ਦੀਆਂ ਬਾਟਮ ਆਉਂਦੀਆਂ ਨੇ। ਇਹ ਹੈਗਾ ਜੀ ਬਹੁਤ ਪਿਆਰਾ ਪਿਓਰ ਜਾਰਜਟ ਦਾ ਫੈਬਰਿਕ ਹੈ ਇਹ। ਇਹਨੂੰ ਉੱਪਰ ਨਾ ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ, ਪ੍ਰਿੰਟ ਤਾਂ ਆਲਰੇਡੀ ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ। ਇਹਦੇ ਵਿੱਚ ਫਰੋਕਸ ਬਣੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਲੱਗਦੀਆਂ ਨੇ। ਇਹ ਜਿਵੇਂ organza ਦਾ ਫੈਬਰਿਕ ਹੁੰਦਾ ਹੈ, organza ਥੋੜਾ ਫੈਬਰਿਕ ਫਲਫੀ ਹੁੰਦਾ ਹੈ ਐਂਡ ਇਹਦੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਇਹਦੇ ਵਿੱਚ ਵੀ ਸੂਟ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ। ਤੁਸੀਂ ਪਲੇਨ ਇਹਦੇ ਨਾਲ ਜਿਹੜੇ ਦੁਪੱਟੇ ਰੱਖ ਸਕਦੇ ਹੋ। ਇਹ ਹੈਗਾ ਜੀ ਬਾਂਦਨੀ ਪ੍ਰਿੰਟ, ਇਹਨਾਂ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਜੀ। ਸ਼ਿਮਰ ਦੇ ਵਿੱਚ ਆਇਆ, ਸ਼ਿਮਰ ਟਿਸ਼ੂ ਦੇ ਵਿੱਚ, ਤੇ ਇਹਦੇ ਵਿੱਚ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਪਲੇਨ ਬਾਟਮ ਨਾਲ ਵੀ ਬਣਾ ਸਕਦੇ ਹੋ। ਆਲਰੇਡੀ ਸਾਰੇ ਹੀ ਫੈਬਰਿਕ ਜਿਹੜੇ ਨੇ ਪਰ ਮੀਟਰ ਦੇ ਅਕੋਰਡਿੰਗ ਮਿਲ ਜਾਣਗੇ। ਤੁਸੀਂ 2.5 ਮੀਟਰ ਸ਼ਰਟਾਂ ਲੈ ਸਕਦੇ ਹੋ ਪਲੇਨ ਬਾਟਮ ਦੇ ਨਾਲ, ਜਾਂ ਫਿਰ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਬਹੁਤ ਪਿਆਰੇ ਲਗਭਗ ਸਾਰੇ ਹੀ, ਜਿਵੇਂ ਕਿ ਕਰੇਪ ਹੋ ਗਿਆ, ਮਸਲੀਨ, ਹਰੇਕ ਫੈਬਰਿਕ ਦੇ ਉੱਪਰ ਅੱਜ ਕੱਲ੍ਹ ਪ੍ਰਿੰਟ ਆ ਰਿਹਾ। ਇਹ ਸਪੈਸ਼ਲ organza ਹੈ ਜੀ, ਜਿਹਦੇ ਤੁਸੀਂ ਵਰਕ ਕਰਵਾ ਸਕਦੇ।